ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਘੜਕਾ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਰਤੋਕੇ ਪਿੰਡ ਬਿਲਕੁਲ ਨਜ਼ਦੀਕ, ਇੱਕ ਪਾਸੇ ਚੋਹਲਾ ਸਾਹਿਬ, ਪੱਖੂਪੁਰਾ, ਠੀਕ ਆ ਜੀ, ਇਹ ਪਿੰਡ ਨੇੜੇ ਨੇੜੇ ਦੇ ਆ। ਤੇ ਹਰੀਕੇ ਪੱਤਣ ਤੋਂ ਸਿਰਫ ਕੋਈ 10 12 12 ਕਿਲੋਮੀਟਰ ਦੀ ਦੂਰੀ ਤੇ ਪਿੰਡ ਆ ਘੜਕਾ। ਸਰਹਾਲੀ ਵੀ ਤਕਰੀਬਨ 8-7 ਕਿਲੋਮੀਟਰ ਦੀ ਦੂਰੀ ਆ। ਪ੍ਰਦੀਪ ਵੀਰ ਦੇ ਕੋਲ ਆਏ ਆ, ਸਾਰੇ ਭਰਾਵਾਂ ਨੂੰ ਪਤਾ ਹੀ ਆ, ਮਾਲ ਇਸੇ ਤਰ੍ਹਾਂ ਵੀਰ ਲਿਆਉਂਦਾ, ਲਿਆ ਕੇ ਸੇਲ ਕਰਦਾ। ਰੂਟੀਨ ਦਾ ਕੰਮ ਹੀ ਆ, ਕੋਈ 2 4 2 4 5 ਨਗ ਜਿਹੜੇ ਆ ਉਹ ਵਪਾਰ ਲਾਈਨ ਦੇ ਵਿੱਚ ਤੁਹਾਨੂੰ ਇੱਥੇ ਖੜੇ ਮੌਜੂਦ ਮਿਲਣਗੇ। ਜਦੋਂ ਮਰਜ਼ੀ ਤੁਸੀਂ ਆ ਜਾਓ, ਠੀਕ ਆ ਜੀ, ਦੋ ਚਾਰ ਜਿਹੜੇ ਨਗ ਜਿਹੜੇ ਵਿਕ ਜਾਂਦੇ ਆ, ਨਵੇਂ ਪਸ਼ੂ ਆ ਜਾਂਦੇ ਆ, ਠੀਕ ਆ ਜੀ। ਅੱਜ ਤਰੀਕ 13 ਦਸੰਬਰ, ਸਮਾਂ ਮਾਰਨਿੰਗ ਦੇ ਕੋਈ 10 ਕੁ ਵਜੇ ਦਾ। ਵਹਿੜਾਂ ਤਿੰਨ ਵਿਖਾਉਣੀਆਂ ਨੇ, ਠੀਕ ਆ ਜੀ, ਤਿੰਨੇ ਵਹਿੜਾਂ ਇਹ ਗੱਭਣ ਆ। ਕੁਝ ਕੁ ਜਿਹੜੇ ਨਗ ਤੁਹਾਨੂੰ ਵੈਸੇ ਜੇ ਤਿੰਨਾਂ ਵਹਿੜਾਂ ਦੀ ਗੱਲ ਕਰ ਲਈਏ ਤਾਂ ਹੈ ਤਿਆਰੀ ਵਾਲੀਆਂ ਹੀ ਨੇ। ਕੋਈ ਪੰਜ ਲੈ ਜੇ, ਚਾਰ ਲੈ ਜੇ, ਵੈਸੇ ਹਫਤੇ ਦੇ ਵਿੱਚ ਵਿੱਚ ਇਹ ਤਿੰਨੇ ਵਹਿੜਾਂ ਨੇ ਸੂ ਪੈਣਾ। ਪੂਰੀ ਗੱਲਬਾਤ ਕਰਦੇ ਆ, ਵੀਡੀਓ ਨੂੰ ਐਂਡ ਤੱਕ ਦੇਖਿਆ ਜੇ ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ। ਸਭ ਤੋਂ ਪਹਿਲਾਂ ਪ੍ਰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਠੀਕ ਠਾਕ ਜੇ?
ਬੜੇ ਵਧੀਆ ਪ੍ਰਦੀਪ ਸਿੰਘ, ਕਾਇਮ।
ਐ ਚੜ੍ਹਦੀ ਕਲਾ, ਮਹਾਰਾਜ ਕਿਰਪਾ ਬਾਬੇ ਦੀ।
ਸ਼ੁਕਰ ਸ਼ੁਕਰ ਮਾਲਕ ਦਾ। ਲੈ ਵੀ ਪ੍ਰਦੀਪ, ਤਿੰਨ ਵਹਿੜਾਂ, ਉਦੋਂ ਵੀ ਆਪਾਂ ਕੱਲ ਪਰਸੋਂ ਕੇ ਅਪਡੇਟ ਪਾਈ ਸੀਗੀ।
ਪਰਸੋਂ ਪਾਈ ਸੰਧੂ ਸਾਹਿਬ, ਵੀਡੀਓ ਤੇ ਕੱਲ ਹੀ ਪਈ, ਉਹਦਾ ਪਾਈ ਪਰਸੋਂ।
ਵੱਛੀਆਂ ਜਿੰਨੀਆਂ ਨਿੱਕੀਆਂ ਓਨੀਆਂ ਤਿੱਖੀਆਂ ਸੀ ਕਿ ਨਹੀਂ?
ਮੈਂ ਨਾ ਬੜੀਆਂ ਜ਼ਿਆਦੀਆਂ ਸੰਧੂ ਸਾਹਿਬ, ਇੰਨਾ ਫੋਨ ਆਇਆ ਭੈਣ ਭਰਾਵਾਂ ਦਾ ਕੋਈ ਹਿਸਾਬ ਹੀ ਨਹੀਂ ਤੇ।
ਹਾਂ, ਨਹੀਂ, ਸਾਫ ਸੁਥਰੀਆਂ ਵੀ ਬਹੁਤ ਸੀ।
ਹਾਂਜੀ ਹਾਂਜੀ।
ਤੇ ਅੱਜ ਵੀ ਆਪਣੇ ਕੋਲ ਜਿਹੜੀਆਂ ਵਹਿੜਾਂ ਆਈਆਂ ਵੀਰ, ਤਿੰਨੇ ਗੱਭਣ ਆ ਗਈਆਂ।
ਤਿੰਨੇ ਗੱਭਣਾਂ ਸੰਧੂ ਸਾਹਿਬ। ਤੇ ਤਿੰਨੇ ਚੰਗੀਆਂ ਥਣ ਭਾਂਡੇ ਵਾਲੀਆਂ, ਖੁੱਲੇ ਲੇਵੇ ਦੀਆਂ।
ਠੀਕ ਹੈ ਭਰਾ। ਠੀਕ ਹੈ ਭਰਾ, ਠੀਕ ਆ।
ਹਾਂਜੀ।
ਲਓ ਵੀ ਪ੍ਰੋਪਰ ਦਿਖਾਉਣੇ ਆ ਭਰਾਵਾਂ ਨੂੰ, ਠੀਕ ਆ ਜੀ। ਇੱਕ ਇਧਰ ਵੱਡੀ ਵਹਿੜ ਤੁਹਾਨੂੰ ਦਿਖਾ ਦਿਆਂਗੇ। ਇਹ ਵੀ ਕਰਮਾਂ ਵਾਲੀ ਆਵਾਂ ਧਾਵਾਂ ਤੇ ਆਉਂਦੀ ਜਾਂਦੀ ਹੈ, ਥੱਬਿਆਂ ਦਾ ਥੱਲੇ ਲੇਵਾ ਤਿਆਰ ਕਰੀ ਆਉਂਦੀ ਆ, ਠੀਕ ਆ ਜੀ। ਪੂਰੀ ਗੱਲਬਾਤ ਕਰਦੇ ਆ, ਸ਼ੁਰੂਆਤ ਵੀ ਆਪਾਂ ਇਸੇ ਵਹਿੜ ਤੋਂ ਕਰ ਲੈਂਦੇ ਆ, ਠੀਕ ਆ। ਵੱਡੀ ਕੱਦ ਬੁੱਤ ਦੇ ਵਿੱਚ ਆ ਤੇ ਪ੍ਰਦੀਪ ਇਹਦਾ ਵੇਰਵਾ ਇੱਕ ਵਾਰੀ ਕਰ ਸਾਂਝਾ।
ਸੰਧੂ ਸਾਹਿਬ, ਦੂਜਾ ਸੂਆ ਵੱਛੀ ਸੂਣੀ ਆ।
ਓਕੇ।
ਪਹਿਲੇ ਸੂਏ ਵੱਛੀ ਨੇ ਦੁੱਧ ਕੱਢਿਆ 17 ਤੋਂ 18 ਕਿਲੋ।
ਠੀਕ ਆ ਜੀ।
ਐਰਕੀ ਕੋਈ ਭੈਣ ਭਰਾ 20 ਚੋ ਲੇ, ਕੋਈ 22 ਚੋ ਲੇ, ਅਗਾੜੀ ਆਪਦੇ ਸਮਝ ਅਗਲੇ ਦੀ ਜੀ।
ਠੀਕ ਆ ਜੀ, ਠੀਕ ਆ।
ਪਿਓਰ ਦੂਜਾ ਸੂਆ ਸੂਣੀ ਆ, ਵੱਡੀ ਵੱਛੀ ਆ, ਫੁੱਲ ਫਾਰਮ ਵਾਲੀ।
ਠੀਕ ਆ, ਠੀਕ ਆ।
ਹਾਂਜੀ।
ਬਾਕੀਆਂ ਟਿੱਪਣ ਟੁੱਪਣ ਤਸੱਲੀ ਪੂਰੀ।
ਮੈਂ ਨਾ ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਹੋਊਗੀ, ਆਪਾਂ ਤਿੱਪ ਕੇ ਲੈਂਦੀ, ਕੋਈ ਭੈਣ ਭਰਾ ਤਸੱਲੀ ਕਰਕੇ ਖੜੇ ਜੀ। ਫਿਰ ਵੀ ਆਪਾਂ ਅਗਲੇ ਦੇ ਘਰੇ ਲਾਹ ਕੇ ਸੰਧੂ ਸਾਹਿਬ ਤਸੱਲੀ ਕਰਾ ਕੇ ਫਿਰ ਪੈਸੇ ਲੈ ਕੇ ਆਵਾਂਗੇ।
ਠੀਕ ਆ ਵੀਰੇ। ਠੀਕ ਆ, ਇੱਕ ਵਾਰੀ ਬਾਡੀ ਸਟਰਕਚਰ ਦੋਸਤੋ ਮੋਟੇ ਤੌਰ ਤੇ ਤੁਹਾਨੂੰ ਦਿਖਾ ਦਿੰਨੇ ਆ। ਇੱਧਰ ਬਹਿਣੀ ਵਾਲੇ ਪਾਸਿਓਂ ਤੁਸੀਂ ਵੇਖੋ, ਠੀਕ ਆ ਜੀ। ਸੋ ਥਣ ਥੱਪੇ ਵਾਲੀ ਆ ਕਰਮਾਂ ਵਾਲੀ, ਕੋਈ ਬਿਲਕੁਲ ਇਹ ਨਹੀਂ ਵੀ ਛੋਟਾ ਜਿਹਾ ਲੇਵਾ, ਠੀਕ ਆ ਜੀ। ਅੱਗੋਂ ਸਟਾਰਟਿੰਗ ਤੁਸੀਂ ਵੇਖ ਸਕਦੇ ਜੇ, ਬਾਕੀ ਮੁੱਠੀ ਮੁੱਠੀ ਥਣ ਆ। ਵਿਰਲ ਵੰਡ ਤਕਰੀਬਨ 2-2 3-3 ਇੰਚ ਦੀ ਵਿੱਚ ਸਪੇਸ ਗੈਪ ਹੈਗੀ ਆ। ਥੋੜਾ ਤੋੜ ਕੇ ਆਪਾਂ ਤੁਹਾਨੂੰ ਖੋਲ ਕੇ ਤਸੱਲੀ ਨਾਲ ਦਿਖਾ ਦਿੰਨੇ ਆ। ਕੱਦ ਪ੍ਰਦੀਪ ਨੇ ਵੀ ਦੱਸਿਆ, ਚਲੋ ਆਪਾਂ ਵੀ ਦੱਸ ਦਿੰਨੇ ਆ, ਵੱਡੇ ਕੱਦ ਕਾਠ ਦੇ ਵਿੱਚ ਆ। ਚਲੋ ਕਿਸੇ ਭਰਾ ਨੇ ਲਾਗਿਓਂ ਪਾਸਿਓਂ ਆਉਣਾ ਤੇ ਵੱਡੇ ਕੱਦ ਕਾਠ ਦੀ ਆ, ਠੀਕ ਆ ਜੀ। ਸੋ ਤਿੱਪਣ ਗਰੰਟੀ ਤਸੱਲੀ ਆ। ਚਲੋ ਮਾਲ ਪਹਿਲਾਂ ਕਿਸੇ ਨੂੰ ਸੇਲ ਕਰਨ ਤੋਂ ਪਹਿਲਾਂ ਓਨਰ ਮਾਲਕ ਨੇ ਚਾਹੇ ਵਪਾਰੀ ਭਰਾ ਨੇ ਆਪ ਲਿਆਉਣਾ ਹੁੰਦਾ ਆਪਣੇ ਕਿੱਲੇ ਤੇ, ਇਹਨਾਂ ਨੇ ਆਪਣੇ ਪੈਸੇ ਪਹਿਲਾਂ ਲਾਉਣੇ ਹੁੰਦੇ, ਠੀਕ ਆ ਜੀ। ਇਸ ਕਰਕੇ ਤਸੱਲੀ ਦੇ ਵਿੱਚ ਅੱਗੋਂ ਵੀ ਕੋਈ ਕਸਰ ਨਹੀਂ ਛੱਡਦਾ ਭਰਾ, ਠੀਕ ਆ। ਤੇ ਹਾਈਟ ਲੈਂਥ ਵਾਲੀ ਵਹਿੜ ਆ, ਬਾਕੀ ਤੁਹਾਡੇ ਸਾਹਮਣੇ ਆ, ਡਿਜ਼ਾਈਨ ਡਿਜ਼ੂਨ ਚੰਗਾ, ਡੱਬੀ ਆ, ਉੱਤੋਂ ਚਮਕ ਦਮਕ ਵਾਲੀ ਆ ਕਰਮਾਂ ਵਾਲੀ। ਥੋੜਾ ਜਿਹਾ ਮੇਰਾ ਭਰਾ ਲਿਜਾ ਕੇ ਗਾਂਹ ਸਾਂਭੇ, ਦੁੱਧ ਦੱਧ ਚੰਗਾ ਚਵਾ ਜੂਗੀ। 20 ਕੁ ਕਿਲੋ ਵੀਰਾਂ ਦਾ ਵੀ ਚੋਇਆ ਪਹਿਲੇ ਸੂਏ ਪਲੂਣ ਨੇ, ਠੀਕ ਆ।
ਠੰਡੀ ਬੜੀ ਸੰਧੂ ਸਾਹਿਬ।
ਧੀਰੀ ਬਹੁਤ ਜ਼ਿਆਦੀ ਆ, ਜਿੱਥੇ ਮਰਜ਼ੀ ਖਿਲਾਰ ਕੇ ਇਹਨੂੰ ਕਰਮਾਂ ਵਾਲੀ ਨੂੰ।
ਆਹ ਦੇਖੋ। ਹਾਂ, ਚੰਗੀ ਆ ਵੈੜ ਵੀ,
ਦੁੱਧ ਸੰਧੂ 20 ਬਾਹਰ ਹੀ ਸਾਹਿਬ ਚਲਾਊਗੀ ਆ, ਆਰਾਮ ਨਾਲ ਹੀ ਭਰਾਊਗੀ 20 ਬਾਹਰ ਤੇ।
ਚਲਾ ਦੂਗੀ। ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਵੱਡੀ ਵੱਛੀ ਆ, ਛੋਟੀ ਥੋੜੀ ਕੋਈ ਆ। ਥਣ ਥੱਪਾ ਵੇਖੋ ਕਿਹੜਾ ਲੱਗਾ ਕਰਮਾਂ ਵਾਲੀ ਨੂੰ, ਮੱਝਾਂ ਤੋਂ ਵੀ ਜ਼ਿਆਦਾ ਥਣ ਲੱਗਾ ਤੇ।
ਆਹ ਵੇਖੋ ਜੀ। ਸੋ ਫੇਸ ਕੁਆਲਿਟੀ ਇੱਕ ਵਾਰੀ ਤੁਹਾਨੂੰ ਲਾਗਿਓਂ ਵਿਖਾ ਦਿੰਨੇ ਆ। ਕਈ ਵਾਰੀ ਕਿਸੇ ਭਰਾ ਨੂੰ ਲੱਗਦਾ ਵੀ ਚਿਹਰੇ ਮੋਹਰੇ ਤੋਂ ਹਰੇਕ ਨੇ ਜੱਜਮੈਂਟ ਕਰ ਲੈਣੀ ਆ, ਵੈਸੇ ਤਾਂ ਦੂਜੇ ਸੂਏ ਦੇ ਵਿੱਚ ਦੱਕ ਦੁੱਖ ਆਉਂਦੀ ਆ।
ਹਾਂਜੀ,
ਮੂੰਹ ਮੱਥਾ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਵੈੜ ਅੰਗ ਪੱਖ ਦੀ ਆ, ਬਾਕੀ ਸਟੇਟ ਪਟਾ। ਐਨੂੰ ਪ੍ਰਦੀਪ ਤੋਰਿਆ ਜੀ ਇੱਕ ਵਾਰੀ।
ਮੈਂ ਨਾ ਬਹੁਤ ਜ਼ਿਆਦੀ ਸੁਥਰੀ ਆ ਸੰਧੂ ਸਾਹਿਬ। ਥਣ ਵੇਖੋ ਫਿਰ ਕਿਹੜਾ ਲੱਗਾ, ਸੁੰਬਾ ਥਣ ਲੱਗਾ ਨੀ ਗਿਆ
ਹਾਂ, ਆਹ ਦੇਖੋ ਜੀ।
ਆ ਕਰਮਾਂ ਵਾਲੀ ਇਹ ਨੱਚਦੀ ਘੋੜੀਆਂ ਨੂੰ ਗੇ।
ਹਾਂ, ਨਹੀਂ ਚੰਗੀ ਆ ਵੈੜ, ਵੱਡੀ ਆ, ਬਾਕੀ ਸਾਫ ਸੁਥਰੀ ਆ।
ਮਾਲ ਸੰਧੂ ਸਾਹਿਬ ਚੰਗਾ ਹੀ ਲੈਣਾ ਤੇ ਚੰਗਾ ਹੀ ਵੇਚਣਾ ਜੀ।
ਹਾਂ ਹਾਂ, ਲਓ ਜੀ ਭਰਾਵੋ ਕਰੋ ਤਸੱਲੀ।
ਪਰਸੋਂ ਵੀਡੀਓ ਪਾਈ, ਮਿੰਟ ਨਹੀਂ ਲੱਗਾ ਮਾਲ ਵਿਕਣ ਲੱਗਿਆ ਤੇ ਮਿੰਟ ਇਹਨਾਂ ਨੂੰ ਨਹੀਂ ਲੱਗਣਾ ਕਰਮਾਂ ਵਾਲੀਆਂ ਨੂੰ, ਜਾਣੀਆਂ ਉੱਡਦੀਆਂ ਹੀ।
ਹਾਂ ਹਾਂ, ਵੈੜ ਇੱਕ ਪਹਿਲੇ ਨੰਬਰ ਤੇ ਬੰਨੀ ਉਹਨੇ ਵੀ ਦੂਰ ਦੂਰ ਤੱਕ ਗੱਲਾਂ ਕਰਾ ਦੀਆਂ ਸੀ।
ਮੈਂ ਨਾ ਸੰਧੂ ਸਾਹਿਬ ਉਹਦਾ ਤੇ ਫੜ ਕੇ ਕਰੀ
ਹਾਂ, ਕੋਕਾ ਪੀਸ ਸੀ ਹੈ।
ਮਾਨਸੇ ਤੱਕ ਫੜ ਕੇ ਲਾਤਾ ਉਹਨੇ ਫੜ ਕੇ ਵੀ ਵੈੜ ਹੈਗੀ ਆ ਤੇ।
ਹਾਂ, ਵੀ ਜਿਵੇਂ ਸਿੱਧੂ ਮੂਸੇ ਨੇ ਲਾਇਆ ਸੀ ਹੈ।
ਮੈਂ ਨਾ ਜਿੱਦਾਂ ਸਿੱਧੂ ਮੂਸੇ ਨੇ ਲਾਇਆ ਏਦਾਂ ਉਹਨੇ ਵੈੜ ਨੇ ਲਾਇਆ। ਮਾਨਸੇ ਚੋਂ ਬੜਾ ਫੋਨ ਆਇਆ ਉਹ ਵੈੜ ਦਾ,
ਵਾਹ ਜੀ ਵਾਹ, ਬੜੇ ਸ਼ੌਂਕ ਰੱਖਦੇ ਉਧਰ ਵੀ ਭਰਾ ਆਪਣੇ ਹਨਾ।
ਬੜੇ ਜ਼ਿਆਦੇ ਬੜੇ।
ਹਾਂ, ਆਹ ਦੇਖੋ ਜੀ। ਲਓ ਜੀ ਕਰੋ ਚੈੱਕ, ਠੀਕ ਆ। ਸੋ ਵੈੜ ਚੰਗੀ ਆ, ਬਾਕੀ ਚਾਰੇ ਪਾਸਿਓਂ ਪ੍ਰੋਪਰ ਤੁਹਾਨੂੰ ਦਿਖਾ ਦਿੱਤੀ ਆ। ਥਣ ਦੇ ਵਾ ਇੱਕ ਇਧਰ ਬਹਿਣੀ ਵਾਲੇ ਪਾਸਿਓਂ ਵੀ ਤੁਹਾਨੂੰ ਦਿਖਾ ਦਿੰਦੇ, ਇੱਕ ਬਹਿਣੀ ਵਾਲੇ ਪਾਸਿਓਂ ਕਰੋ ਚੈੱਕ, ਠੀਕ ਆ ਜੀ। ਵੇਨਸ ਵੂਨਸ ਲੇਵੇ ਦੇ ਉੱਪਰ, ਬਾਕੀ ਥਣ ਇੱਕੋ ਜਿਹਾ, ਬਾਕੀ ਟਿੱਪਣ ਟੁੱਪਣ ਦੇ ਵੀ ਤਸੱਲੀ ਵੀਰਾਂ ਦਾ ਵੀ ਚੰਗੀ ਸਾਡੀ। ਅੱਗੋਂ
ਮੈਂ ਨਾ ਬੜੀ ਜ਼ਿਆਦੀ ਧੀਰੀ ਸੰਧੂ ਸਾਹਿਬ,
ਲੈ ਵੀ ਪ੍ਰਦੀਪ ਚੰਗੀ ਆ ਵੀਰ, ਥੱਲੇ ਖੁੱਲਣ ਖੱਲਣ ਚੰਗਾ ਡਈ ਆ ਨਾ।
ਮੈਂ ਨਾ ਬੜੀ ਖੁੱਲੂਗੀ ਸੰਧੂ ਸਾਹਿਬ, ਅਜੇ 5-4 ਦਿਨ ਮਾਮੂਲੀ ਲੈ ਜਾਣੇ ਨੇ।
ਹਾਂ, ਲੈ ਜਾਊਗੀ।
ਹਾਂਜੀ,
ਕੀ ਮੁੱਲ ਵਾਲੀ ਆ ਵੀਰੇ, ਡਿਮਾਂਡ ਕੀ ਕਰਦੇ ਆ?
ਮੁੱਲ ਸੰਧੂ ਸਾਹਿਬ ਜਿੱਦਾਂ ਵੱਡੀ ਵੱਛੀ ਆ, ਕੋਈ ਇਹਦਾ 70 ਨਹੀਂ ਕਰਨਾ, ਕੋਈ 75 ਨਹੀਂ ਕਰਨਾ, ਜੈਸ ਨੂੰ ਹੀ 68,000 ਦੀ ਦੇ ਦਈਏ।
ਹਾਂ, 68,000 ਦੀ ਲੈਸ ਕਰਕੇ ਦੇ ਸਹੀ
ਆ 65,000 ਦੀ ਦੇ ਦਾਂਗੇ ਸੰਧੂ ਸਾਹਿਬ, ਐਂਡ ਪਹੁੰਚ ਕਰ ਦਾਂਗੇ 100 ਕਿਲੋਮੀਟਰ ਚ।
65,000 ਦੇ। ਠੀਕ ਆ ਜੀ, 65,000 ਦੀ ਕਰਦੇ।
ਆ ਹਾਂਜੀ, ਕਿਉਂਕਿ ਮੁੱਲ ਆਪਾਂ ਜਾਇਜ਼ ਹੀ ਰੱਖਣੇ, ਮਾਲ ਉੱਡਦਾ ਹੀ ਜਾਵੇ।
ਲਓ ਵੀ 65,000 ਦੀ,
ਬਾਕੀ ਏਡੀ ਵੱਛੀ 65 ਦੀ ਦੇਣੀ ਕਿਸੇ ਨੇ ਨੀ, ਭਾਵੇਂ ਵਪਾਰੀ ਭਰਾ ਵੀ ਲੈ ਜਾਣਾ ਆਪਣੇ ਤੋਂ।
ਬਿਲਕੁਲ ਜੀ। ਲਓ ਵੀ 65,000 ਦੀ ਪ੍ਰਦੀਪ ਆਂਦਾ ਦੇ ਦਾਂਗੇ, ਯੈਸ ਨੋ 65,000 ਦੀ। ਥਣ ਥੱਪੇ ਵਾਲੀ ਆ ਕਰਮਾਂ ਵਾਲੀ, ਦੋਹਰਾ ਥਣ ਲੱਗਾ। ਬਾਕੀ ਮੇਰੇ ਭਰਾਵਾਂ ਨੇ ਚੀਜ਼ ਦੇਖ ਕੇ ਹਰੇਕ ਨੇ ਆਈਡੀਆ ਲਾ ਹੀ ਲੈਣਾ ਤੇ ਪਹੁੰਚ ਹੋ ਜਾਣੀ ਹੈ 100 ਕਿਲੋਮੀਟਰ ਤੱਕ 65,000 ਦੇ ਵਿੱਚ, ਠੀਕ ਆ ਜੀ।
ਮੈਂ ਨਾ ਇੰਜ ਹੀ ਕੋਈ ਭੈਣ ਭਰਾ ਮੰਗਾ ਲੇ ਸੰਧੂ ਸਾਹਿਬ, ਗਾਰੰਟੀ ਦੇ ਹੀ। ਹੋਰ ਦੱਸੋ ਕੀ ਜਾਂਦੇ ਜੇ।
ਹਾਂ, ਕਰੋ ਸੰਪਰਕ ਮੇਰਾ ਭਰਾ। ਥੱਲੇ ਝੋਲਾ ਝਾਲਾ ਚੰਗਾ ਲਈ ਫਿਰਦੀ ਹੈ ਕਰਮਾਂ ਵਾਲੀ, ਹੋਰ ਵੀ ਬਣ ਥਣ ਜਾਣਾ ਇਹਨੇ, ਠੀਕ ਆ ਜੀ। ਹਜੇ ਦਿਨ ਪਏ ਆ।
ਬੜੀ ਬਾਨਾ ਜੇ ਸੰਧੂ ਸਾਹਿਬ, ਕਮਲੀ ਹੋ ਜੂ ਬਣ ਬਣ ਤੇ।
ਹਾਂ, ਸੋ ਸਮਾਂ ਲੈ ਜੂ ਅਜੇ, 5 ਲੈ ਜੇ 6 ਲੈ ਜੇ। ਤੇ ਇੱਧਰ ਇੱਕ ਵੈੜ ਵਿਖਾ ਦਿੰਦੇ ਆ ਭਰਾਵਾਂ ਨੂੰ, ਠੀਕ ਆ ਜੀ। ਕ੍ਰੋਸ ਅੰਗ ਬਰੀਡ ਦੇ ਵਿੱਚ ਆ ਤੇ ਮੁੱਠੀ ਮੁੱਠੀ ਥਣ ਇਹਨੂੰ ਵੀ ਕਰਮਾਂ ਵਾਲੀ ਨੂੰ ਆ। ਤੇ ਪ੍ਰਦੀਪ ਇਹਦਾ ਸੂਆ ਵੇਰਵਾ ਕੀ ਆ?
ਦੂਜਾ ਸੂਆ ਸੂਣੀ ਸੰਧੂ ਸਾਹਿਬ, ਪਿਓਰ ਜਰਸੀ ਕ੍ਰੋਸ ਵੱਛੀ ਆ ਗਈ ਆ ਜੀ।
ਦੂਸਰਾ ਸੂਆ। ਠੀਕ ਆ ਭਰਾ, ਬਾਕੀ ਐਨ ਵਧੀਆ ਪੂਰੀ।
ਹਾਂਜੀ, ਮੈਂ ਨਾ ਸੰਧੂ ਸਾਹਿਬ ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਹੋਊ ਵੈੜ ਦੀ। ਹਫਤਾ ਵੈੜ ਲੈਂਦੀ ਹੈ ਜੇ ਚੀੜ ਆਉਂਦਿਆ ਜੀ, ਬਸ ਜਿਹੜੀ ਸਾਹਮਣੀ ਉਹ ਹਫਤਾ ਖੰਡ ਸਾਹਮਣੀ ਪੈਣੀ ਹੈ।
ਠੀਕ ਆ ਜੀ, ਆ ਲਿਓ ਜੀ। ਲਓ ਜੀ, ਇੱਕ ਹਫ਼ਤੇ ਦੀ ਗੇਮ ਆ, ਠੀਕ ਆ ਜੀ। ਆਹ ਦੇਖੋ,
ਮੈਂ ਨਾ ਮੁੱਠੀ ਤੋਂ ਬਾਹਰ ਥਣ ਜਾਂਦਾ ਸੰਧੂ ਸਾਹਿਬ।
ਆਹ ਕਰੋ ਚੈੱਕ। ਬਾਕੀ ਸਾਫ ਸੁਥਰਾ ਥਣ, ਕੋਈ ਵਾਧੂ ਘਾਟੂ ਨਿਸ਼ਾਨ, ਪਿਲਕਰਾ, ਕੋਈ ਜ਼ਖਮ ਜੁਖਮ, ਕੋਈ ਚੀਜ਼ ਤੁਹਾਨੂੰ ਨਜ਼ਰ ਨਹੀਂ ਆਊਗੀ। ਤਸੱਲੀ ਨਾਲ ਵੇਖ ਲਿਆ ਜੀ, ਠੀਕ ਆ ਜੀ।
ਤੇ ਦੂਜਾ ਸੂਆ ਕਰਮਾਂ ਵਾਲੀ, ਦਿਨ ਹਜੇ ਲੈ ਜਾਊਗੀ, 5 ਲੈ ਜੇ, 7 ਲੈ ਜੇ ਹਫ਼ਤੇ।
ਹਫਤਾ ਆਰਾਮ ਨਾਲ ਲੈਂਦੀ ਸੰਧੂ ਸਾਹਿਬ, ਪਹਿਲੇ ਸੂਏ 18-19 ਕਿਲੋ ਦੁੱਧ ਕੱਢਿਆ ਵੱਛੀ ਨੇ।
ਅੱਛਾ ਜੀ।
ਦੂਜਾ ਸੂਆ ਸੂਣੀ ਆ, ਦੁੱਧ 20 ਕਿਲੋ ਆਰਾਮ ਨਾਲ ਹੀ ਭਰਾਊਗੀ।
ਹਾਂ ਹਾਂ ਬਿਲਕੁਲ।
ਹਾਂ,
ਇਹਦਾ ਕਰਮ ਵਾਲੀਆਂ ਚਲੋ ਜਿੰਨੀਆਂ ਕੋਈ ਸਾਂਭੇ ਵੀਰ ਦੁੱਧ ਚਵਾਈ ਜਾਣਾ ਇਹਨਾਂ ਕਰਮ ਵਾਲੀਆਂ।
ਮੈਂ ਨਾ ਸੰਧੂ ਸਾਹਿਬ ਇਹ ਇਹਨਾਂ ਨੂੰ ਜਿੰਨਾ ਪਾਈ ਜਾ ਓਨਾ ਚੋਈ ਜਾ, ਰਾਤ ਪਾ ਦਿਨੇ ਦੱਸ ਦਿੰਦੀਆਂ ਤੇ।
ਹਾਂ
ਬਾਕੀ ਹੁਣ ਤੇ ਸਟਾਲੇ ਸਟੂਲੇ ਆ ਗਏ, ਗਾਂ ਮਟਰ ਮੁਟਰ ਆਏ ਨੇ ਆ।
ਹਾਂ
ਮੈਂ ਨਾ ਦਾਣਾ ਕੋਈ ਵੀਰ ਭਰਾ ਚੰਗਾ ਲੈ ਗਿਆ ਪਾਉਣ ਵਾਲਾ ਤੇ ਫੜ ਕੇ ਕਰੀ ਨਿਆਰੇ ਬਿਆਰੇ ਹੋ ਜਾਣੇ ਆ ਤੇ।
ਬਸ ਬਸ। ਲੈ ਵੀ ਕਰੋ ਚੈੱਕ, ਠੀਕ ਆ। ਸੋ ਬਾਕੀ ਢਿੱਲ ਲੇਵੇ ਦੇ ਵਿੱਚ ਕਾਫੀ ਆ, ਚਲੋ ਹਫਤੇ 8-7 ਦਿਨਾਂ ਦੇ ਵਿੱਚ ਹਾਂ ਚੰਗੀ ਸੋਹਣੀ ਤਿਆਰੀ ਕਰੂਗੀ।
ਬੜੀ ਜ਼ਿਆਦੀ, ਬੜੀ ਜ਼ਿਆਦੀ ਢਿੱਲ ਸੰਧੂ ਸਾਹਿਬ। ਡੰਗਰ ਸੰਧੂ ਸਾਹਿਬ ਲੈਣਾ ਚੰਗਾ ਤੇ ਚੰਗਾ ਹੀ ਭੈਣ ਭਰਾਵਾਂ ਨੂੰ ਦੇਣਾ, ਥਣ ਥੱਪੇ ਵਾਲਾ ਹੀ।
ਹਾਂ ਨਹੀਂ ਚੰਗਾ ਚੰਗਾ ਗਾਂ ਪਿੜ ਪੱਲੇ ਪਵੇ ਅਗਲੇ ਦੇ ਵੀ।
ਬਸ ਬਸ, ਕਿਉਂਕਿ ਭਾਵੇਂ ਕੱਚਾ ਲੈਣਾ ਪਵੇ 4-5 ਦਿਨ ਇੰਨਾ ਸਾਂਭ ਲਵਾਂਗੇ, ਮਾੜਾ ਡੰਗਰ ਨਹੀਂ ਲੈਣਾ ਸੰਧੂ ਸਾਹਿਬ।
ਹਾਂ ਹਾਂ
ਵੇਖੋ ਸੀਲੀਆਂ ਵੇਖੋ ਕਰਮ ਵਾਲੀ ਦੀਆਂ, ਐ ਮੁੱਠੀ ਮੁੱਠੀ ਥਣ ਆ, ਕਦੇ ਇਹ ਨਹੀਂ ਆ ਵੀ ਛੋਟਾ ਹੋਊਗਾ।
ਲਓ ਜੀ ਕਰੋ ਚੈੱਕ, ਠੀਕ ਆ ਜੀ। ਹਾਂ ਸੋ ਚਲੋ ਹਰੇਕ ਭਰਾ ਨੇ ਟਰਾਈ ਮਾਰ ਕੇ ਚੀਜ਼ ਲੈਣੀ ਹੁੰਦੀ ਆ ਤੇ ਠੰਡਾ ਧੀਰਾ ਪਸ਼ੂ ਲੱਭ ਰਹੇ ਹੋ ਤੁਸੀਂ ਤਾਂ ਜ਼ਰੂਰ ਹੱਥ ਪਾਇਓ ਇਹਨੂੰ, ਠੀਕ ਆ।
ਮੈਂ ਨਾ ਸੰਧੂ ਸਾਹਿਬ ਵੀ ਪਿਛਲੀ ਵੀਡੀਓ ਪਾਈ, ਕੋਈ ਭੈਣ ਭਰਾ ਆਪਣੇ ਘਰੇ ਨਹੀਂ ਆਇਆ ਸੰਧੂ ਸਾਹਿਬ, ਐਦਾਂ ਹੀ ਆਪਣੇ ਯਕੀਨ ਤੇ ਮੰਗਾਇਆ ਤੇ ਅਜੇ ਉਹ ਹੋਰ ਆਂਦੇ ਵੀ ਇੱਕ ਇੱਕ ਗਾਂ ਸਾਨੂੰ ਦਿਓ।
ਹਾਂ ਹਾਂ ਚਲੋ ਇਸੇ ਤਰ੍ਹਾਂ ਹੀ ਹੈ, ਹੈਂ।
ਹਾਂ, ਮੈਂ ਨਾ ਬਹੁਤ ਪਿਆਰ ਕਰਦੇ ਭੈਣ ਭਰਾ ਦੇ,
ਲਓ ਵੀ ਸਾਫ ਇਸੇ ਤਰ੍ਹਾਂ ਹੀ ਹੈ ਜੀ। ਲਓ ਵੀ ਵੈੜ ਚੰਗੀ ਆ, ਠੀਕ ਆ ਜੀ, ਠੰਡੀ ਧੀਰੀ ਆ ਕਰਮ ਵਾਲੀ।
ਨੱਚਦੀਆਂ ਫਿਰਦੀਆਂ।
ਚਲੋ ਕਈ ਵਾਰ ਭੈਣ ਭਰਾ ਆਪਣੇ ਆਨਲਾਈਨ ਸੌਦਾ ਕਰਦੇ ਆ, ਪਰ ਫਿਰ ਵੀ ਆਪਾਂ ਵੀ ਹਮੇਸ਼ਾ ਕਹਿੰਦੇ ਵੀ ਚਲੋ ਜਿੱਦਾਂ ਮਰਜ਼ੀ ਤੁਹਾਡੀ ਸਰਟੀਫਿਕੇਸ਼ਨ ਆ, ਵੀ ਜਿੱਦਾਂ ਮਰਜ਼ੀ ਸੰਤੁਸ਼ਟੀ ਹੋਣੀ ਚਾਹੀਦੀ ਆ, ਠੀਕ ਆ ਜੀ। ਜੇ ਸੰਤੁਸ਼ਟੀ ਆਨਲਾਈਨ ਮੰਗਾ ਕੇ ਕਿਸੇ ਭਰਾ ਤੇ ਯਕੀਨ ਕਰਕੇ ਮੰਗਾਉਂਦੇ ਹੋ ਤੇ ਅੱਗੋਂ ਵੀ ਬਿਲਕੁਲ ਯਕੀਨ ਸਾਰੇ ਭਰਾ ਬਰਕਰਾਰ ਰੱਖਣ, ਬਣਾ ਕੇ ਰੱਖਣ, ਤਾਂ ਜੋ ਮਾਲ ਕਈ ਭੈਣ ਭਰਾ ਆਨਲਾਈਨ ਖਰੀਦਦਾਰੀ ਕਰਦੇ ਆ ਤੇ ਕੋਈ ਧੋਖੇ ਦੀ ਗੁੰਜਾਇਸ਼ ਨਾ ਰਹਿ ਜੇ, ਠੀਕ ਆ।
ਸੰਧੂ ਸਾਹਿਬ ਇਹ ਵੀ ਬੜੀ ਵੱਡੀ ਗੱਲ ਜਿਹੜੀ ਅਗਲੇ ਦੇ ਘਰੇ ਲੈ ਜਾਣੀ ਤੇ ਉਧਰੋਂ ਲਿਆ ਕੇ ਪੈਸੇ ਲੈਣੇ ਆ ਤਸੱਲੀ ਕਰਾ ਕੇ, ਕਿਉਂਕਿ ਆਪਣਾ ਡੰਗਰ ਚੰਗਾ ਆਪਾਂ ਫੇਰ ਹੀ ਆਖੀਦਾ ਅਗਲੇ ਨੂੰ ਵੀ ਉਧਰੋਂ ਪੈਸੇ ਲੈਵਾਂ, ਕੋਈ ਚੱਕਰ ਨਹੀਂ।
ਹਾਂ ਬਸ ਬਸ ਜੀ, ਇਸੇ ਤਰ੍ਹਾਂ ਹੀ ਹੈ ਕਿ ਮਾੜੀ ਧੀੜੀ ਲੈ ਜਾਈਏ ਚੀਜ਼ ਉਧਰੋਂ ਫਿਰ ਡੰਗਰ ਦੀ ਵੀ ਵਾਪਸੀ ਹੈ ਤੇ ਆਪਦਾ ਵੀ ਖਰਾਬਾ ਤੇ ਅਗਲੇ ਦਾ ਸਹੀ, ਇਸੇ ਤਰ੍ਹਾਂ ਹੀ ਹੈ।
ਬਸ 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 ਬਸ, ਫਿਰ ਤੇ ਸੰਧੂ ਸਾਹਿਬ ਕਿਰਾਇਆ ਵੀ ਨਹੀਂ ਦਿੰਦੇ ਅਗਲੇ ਦੇ,
ਲਓ ਵੀ ਇਹ ਤਾਂ ਗੱਲ ਜਿਹੜੀ ਦੋਸਤੋ ਜ਼ਰੂਰੀ ਹੈ, ਠੀਕ ਆ। ਬਾਕੀ ਚਲੋ ਕੋਈ ਵੀ ਭਰਾ ਯਕੀਨ ਕਰਕੇ ਕੋਈ ਵੀ ਕੰਮ ਕਰਦਾ, ਖਰੀਦਦਾਰੀ ਕਰਦਾ ਤੇ ਯਕੀਨ ਬਣਾ ਕੇ ਵੀ ਅਗਲੇ ਦਾ ਰੱਖਣਾ ਫਰਜ਼ ਬਣਦਾ। ਬਾਕੀ ਲੇਵੇ ਭਾਂਡੇ ਦੀ ਕਰਮ ਵਾਲੀ ਬੜੀ ਸਾਫ਼ ਆ, ਠੀਕ ਆ ਜੀ।
ਕਿਉਂਕਿ
ਕੋਈ ਹਾਂ ਹਜੇ ਬੰਦੇ ਰਿਕਾਰਡ ਤੋੜ ਦੂਗੀ, ਹਜੇ ਬੰਨਾ ਹੈ ਕਰਮ ਵਾਲੀ ਨੇ।
ਮੈਂ ਨਾ ਬੜੀ ਜ਼ਿਆਦੀ ਇਹ ਤੇ ਬਾਨਾ ਸੰਧੂ ਸਾਹਿਬ ਅੱਛੀ ਨੇ, ਇਹ ਬਹੁਤ ਜ਼ਿਆਦੀਆਂ ਢਿੱਲਾਂ, ਬੜੀਆਂ ਢਿੱਲਾਂ ਜੇ ਸੰਧੂ ਸਾਹਿਬ,
ਆਹ ਦੇਖੋ ਮੇਰਾ ਭਰਾ ਬਹਿਣੀ ਵਾਲੇ ਪਾਸਿਓਂ,
ਪੂਰੀ ਫਸ ਕੇ ਪੱਟਾਂ ਹੀ ਫੇਰ ਸੂਗੀ।
ਆਹ ਦੇਖੋ।
ਬਾਕੀ ਜਿੰਨੀ ਬਣੂ ਪਛਾੜ ਦੀ ਬਣੂ, ਇਹ ਨਹੀਂ ਵੀ ਗਾਂਹ ਲੈ ਜਾਊਗੀ ਚੱਡਾ।
ਹਾਂ ਲਓ ਜੀ, ਬਹੁਤ ਸਾਫ ਸੁਥਰੀ ਹੈ, ਕਰੋ ਮੇਰੇ ਭਰਾ ਪਹਿਲ ਕਦਮੀ।
ਵੱਡੀ ਗਾਂ ਸੰਧੂ ਸਾਹਿਬ ਇਹ ਵੀ ਪੂਰੀ ਫੁੱਲ ਵੱਛੀ ਵੱਡੀ, ਇਹ ਨਹੀਂ ਆ ਵੀ ਛੋਟੀ ਹੋਊਗੀ।
ਹਾਂ ਤੇ ਇਹਦਾ ਪ੍ਰਦੀਪ ਕੀ ਮੁੱਲ ਕੀ ਡਿਮਾਂਡ ਕਰਦੀ?
ਮੁੱਲ ਸੰਧੂ ਸਾਹਿਬ ਜੇ ਤੇ ਹਾਜ਼ਰ ਹੁੰਦੀ ਫੇਰ ਤੇ ਵੱਛੀ ਹੈਗੀ 75,000 ਦੀ, ਅੱਜ ਜੈਸ ਨੂੰ ਜਿਹੜੀ 65,000 ਦੀ ਦੇਣੀ ਸੰਧੂ ਸਾਹਿਬ।
ਹਾਂ ਨਾ 65,000 ਦੀ।
ਹਾਂ, ਪਹੁੰਚ ਕਰਦੀ ਹੈ 100 ਕਿਲੋਮੀਟਰ, 62,000 ਦੀ ਦੇ ਦਾਂਗੇ ਸੰਧੂ ਸਾਹਿਬ।
ਹਾਂ ਨਾ ਯੈਸ ਨੋ ਜਾਂ ਉਹ 62,000 ਦੀ।
ਆ 62,000 ਦੀ, ਮੁੱਲ ਨਹੀਂ ਆਪਾਂ ਜ਼ਿਆਦਾ ਕਰਨੀ ਸੰਧੂ ਸਾਹਿਬ,
ਲਓ ਜੀ 62,000 ਦੀ ਇਹ ਪ੍ਰਦੀਪ ਆਂਦਾ ਵੀ ਦੇ ਦਿਆਂਗੇ 62,000 ਦੀ ਮੇਰੇ ਭਰਾਵੋ, ਪਹੁੰਚ ਹੋ ਜੂਗੀ 100 ਕਿਲੋਮੀਟਰ ਤੱਕ। ਬਾਕੀ ਲੰਬਾਈ ਲੰਬੂਈ ਤੁਸੀਂ ਵੈੜ ਦੀ ਵੇਖ ਲਈ ਆ, ਖਾਊ ਪੀਊਗੀ ਕੱਲ ਨੂੰ ਮੇਰਾ ਭਰਾ ਕੋਈ ਸਾਂਭਣ ਵਾਲਾ ਕੋਈ ਚੰਗੀ ਸੇਵਾ ਕਰ ਗਿਆ, ਦੁੱਧ ਵੀ ਦਿੱਤੀ ਜਾਊਗੀ।
ਬੜੀ ਜ਼ਿਆਦੀ ਸੁਥਰੀ ਸੰਧੂ ਸਾਹਿਬ।
ਬਾਕੀ ਪਿੰਡੇ ਪੁੰਡੇ ਦੀ ਵੀ ਹੋਰ ਭਰ ਗਈ ਤੇ ਕਰਮ ਵਾਲੀ ਨੇ ਦੁੱਧ ਚੰਗਾ ਚਵਾਈ ਜਾਣਾ।
ਬਸ ਇਹ ਸਾਂਭਣੀ ਪੈਣੀ ਜਿਹੜੀ, ਬਸ 5-7 ਦਿਨ ਸੰਧੂ ਸਾਹਿਬ ਸਾਂਭਣੀ ਪੈਣੀ ਆ, ਮੁੜ ਕੇ ਤੇ ਕਰਮਾਂ ਵਾਲੀ ਨੇ ਨਿਆਰੇ ਬਿਆਰੇ ਕਰਾ ਦੇਣੇ ਆ ਤੇ।
ਆ ਬਸ ਜੀ ਬਸ।
ਆ
ਅੱਗੇ ਇੱਧਰ ਕਿ ਤੁਹਾਨੂੰ ਕ੍ਰੋਸ ਵੈੜ ਵਿਖਾ ਦਿੰਦੇ ਆ ਭਰਾਵਾਂ ਨੂੰ, ਠੀਕ ਆ ਜੀ। ਇਹ ਵੀ ਕ੍ਰੋਸ ਅੰਗ ਬਰੀਡ ਦੇ ਵਿੱਚ ਆ।
ਤੇ ਇਹਦਾ ਪ੍ਰਦੀਪ ਕੀ ਵੇਰਵਾ ਵੀਰੇ?
ਇਹ ਤੀਜਾ ਸੂਆ ਸੰਧੂ ਸਾਹਿਬ ਸੂਣੀ ਆ।
ਤੀਜਾ ਸੂਆ।
ਦੁੱਧ ਵੱਛੀ ਨੇ ਦੂਜੇ ਸੂਏ ਕੱਢਿਆ 14 ਤੋਂ 15 ਕਿਲੋ।
ਠੀਕ ਹੈ ਭਰਾ।
ਗਾੜੀ ਭੈਣ ਭਰਾ ਆਪਦੀ ਸਮਝ ਲਾ ਲੈਣ ਜੀ ਮਹਾਰਾਜ।
ਹਾਂ,
ਪਿਓਰ ਤੀਜਾ ਸੂਆ ਸੂਣੀ ਆ, ਜਰਸੀ ਕ੍ਰਾਸ ਵੱਛੀ ਆ ਜੀ।
ਆ ਲਓ ਜੀ, ਠੀਕ ਆ ਜੀ, ਕ੍ਰਾਸ ਬਰੀਡ ਆ ਗਈ ਹੈ, ਠੀਕ ਆ ਜੀ।
ਹਾਂਜੀ,
ਸੋ ਮੁੱਠੀ ਮੁੱਠੀ ਵਾਲਾ ਥਣ ਆ, ਠੀਕ ਆ। ਬਾਕੀ ਦਿਨ ਹਜੇ ਸਮਾਂ ਲੈਂਦੀ ਆ, 8 ਲੈ ਜੇ 7 ਲੈ ਜੇ ਬਣ ਜੂਗੀ।
ਚਲੋ ਪੁੜੇ ਪਾੜੇ ਖਿੱਚੇ ਹੋ ਸਕਦਾ 2-4 ਦਿਨ ਲਵੇ, ਬਾਕੀ ਅਜੇ ਲੈ ਜਾਊਗੀ ਕਰਮਾਂ ਵਾਲੀ, ਦਿਨ ਲੈ ਜਾਊਗੀ।
ਹਾਂ, ਜੀ ਜੋ ਧਰ ਗਈ ਤਾਂ ਲੈ ਜੂ 5-4 ਦਿਨ ਹਨਾ।
ਹਾਂ ਹਾਂ, ਲੈ ਜਾਊ 5-4 ਦਿਨ ਅਜੇ, ਪੂਰੀ ਖੁੱਲ ਕੇ ਫੇਰ ਸੂਗੀ ਤੇ। ਹਾਂ,
ਹਾਂ ਲਓ ਜੀ, ਆਹ ਇੱਕ ਵਾਰ ਤੁਹਾਨੂੰ ਫੇਸ ਥੋੜਾ ਵਿਖਾ ਦਿੰਦੇ ਲਾਗੇ ਹੁਣ, ਠੀਕ ਆ। ਬਾਕੀ ਇਧਰੋਂ ਥਣ ਤੁਹਾਨੂੰ ਵੇਖ ਲਓ ਤੁਸੀਂ, ਆਹ ਵੇਖੋ।
ਆ ਨਵਾਈ ਨਵੂਈ ਆ ਸੰਧੂ ਸਾਹਿਬ, ਤਾਂ ਡੱਬ ਡੁੱਬਾ, ਕੋਈ ਭੈਣ ਭਰਾ ਇਹ ਨਾ ਆਖੇ ਵੀ ਪਤਾ ਨਹੀਂ ਕੀ ਗੱਲ ਆ, ਥੋੜੀ ਧੁੱਪ ਨਹੀਂ ਲੱਗੀ ਅੱਜ, ਇਹ ਕਰਕੇ ਆਪਾਂ ਤੜਕੇ ਮਾਲ ਨਵਾਤਾ ਤੇ।
ਆਹ ਹਾਂ ਹਾਂ, ਧੁੰਦ ਧੰਦ ਪਈ ਏ ਥੋੜਾ ਜਿਹਾ, ਨਵਾਉਣ ਧੋਣ ਕਰਕੇ ਗਿੱਲੀ ਉੱਪਰੋਂ ਥੋੜੀ ਜਿਹੀ ਅਜੇ,
ਹਾਂਜੀ ਹਾਂਜੀ, ਹਾਂ ਗਿੱਲੀ ਆ, ਬੱਦਲਵਾਈ ਉਹਦਾ ਕਰਕੇ ਸੁੱਕਿਆ ਨਹੀਂ ਮਾਲ। ਚਲੋ ਤੇ ਮੈਂ ਨਾ ਓਕੇ ਰਿਪੋਰਟਾਂ ਸੰਧੂ ਸਾਹਿਬ,
ਠੀਕ ਆ। ਐਨ ਟਿੱਪਣ ਦੀ ਇਹ ਵੀ ਓਕੇ ਰਿਪੋਰਟਾਂ। ਲਿਆ ਵੀਰ ਪ੍ਰਦੀਪ ਖੋਲ ਇਹਨੂੰ ਵੀ। ਸੋ ਤੋੜ ਕੇ ਦਿਖਾਉਣੇ ਇੱਕ ਵਾਰੀ ਭਰਾਵਾਂ ਨੂੰ, ਠੀਕ ਆ ਜੀ।
ਭਾਰ ਪਿੱਛੇ ਦੀ ਫੁੱਲ ਗਰੰਟੀ।
ਕਈ ਵਾਰ ਪਸ਼ੂ ਐਨੀਮਲ ਜੀਜੂ ਧਰ ਜੇ, ਠੀਕ ਆ ਜੀ, ਅੱਗੇ ਜਾ ਕੇ ਬਾਕੀ 2 ਦਿਨ ਕੱਢ ਜੇ, 4 ਕੱਢ ਜੇ, 3 ਕੱਢ ਜੇ, ਠੀਕ ਆ ਜੀ। ਆਹ ਵੇਖੋ ਇਹਨੇ ਕਰਮਾਂ ਵਾਲੀ ਨੇ, ਠੀਕ ਆ ਜੀ, ਰਾਤ ਪਰਤੇਨ ਦਿਹਾੜੀ ਅੱਜ ਕੱਲ ਹੋਰ ਇਸੇ ਤਰ੍ਹਾਂ ਘੰਟਿਆਂ ਬੱਧੀ ਨੇ ਕਰਮਾਂ ਵਾਲੀ ਨੇ ਬਣ ਕੇ ਤਿਆਰ ਹੋ ਜਾਣਾ।
ਮੈਂ ਨਾ ਵੀ ਨੱਚਦੀ ਫਿਰਦੀ ਸੰਧੂ ਸਾਹਿਬ, ਇਹ ਥੋੜੀ ਕੋਈ ਵੀ
ਹਾਂ
ਮਾਲ ਲੈਣਾ ਸੁਥਰਾ ਤੇ ਦੇਣਾ ਭਾਜ ਭੈਣ ਭਰਾਵਾਂ ਨੂੰ।
ਨਾ ਚੰਗੀ ਗੱਲ ਆ ਵੀਰ, ਗੱਲ ਤਾਂ ਉਹੀ ਨਾ।
ਆਹ ਠੰਡੀ ਧੀਰੀ ਇਹ ਵੀ।
ਹਾਂ
ਉਹ ਬਸ
ਆਹ ਦੇਖੋ ਜੀ, ਠੀਕ ਆ। ਸੋ ਇਹ ਵਿਖਾਲਾ, ਬਾਕੀ ਚਾਰੇ ਥਣ।
ਕੋਈ ਫੋੜ ਛਾਂਗ ਨਹੀਂ ਸੰਧੂ ਸਾਹਿਬ।
ਅੱਜ ਮਾਲ ਹੈਗੀ ਇੱਕ ਬੱਚੀ ਜੀ।
ਉਹ ਇੱਕ ਹੈਗੀ ਮਗਰ ਉਹ ਮੱਝਾਂ ਦੇ ਜਿੱਦਾਂ ਮੱਖੀ ਹੁੰਦੀ, ਇਹਨਾਂ ਦੇ ਬੱਚੇ ਹੁੰਦੇ ਸੰਧੂ ਸਾਹਿਬ, ਇਹ ਲੇਵਾ ਬਹੁਤ ਜ਼ਿਆਦਾ ਪਾਉਂਦਾ।
ਆਹੋ ਆਪਣੇ ਭਰਾ ਇਹ ਨਾ ਨਾ ਆਖਣ ਵੀ ਜਿਹੜੀ ਨਹੀਂ ਹੁੰਦੀ। ਆਹ ਹਾਂ, ਉਹ ਬੱਚੀਆਂ ਬੁੱਚੀਆਂ ਜੀਆਂ ਚਲੋ ਨਾਰਮਲ ਕਹਿੰਦਾ ਬਹੁਤੀਆਂ ਬਰੀਡਾਂ ਉਹਨਾਂ ਦੇ ਬੱਚੀਆਂ ਦੇ ਵਿੱਚ ਚੰਗੇ ਮਗਰ ਆ ਜਾਂਦੀਆਂ ਨੇ, ਕੋਈ ਬੱਚੀਆਂ ਬੁੱਚੀਆਂ ਛਾਂਗਾਂ ਫੋਟਾਂ ਜੀਆਂ।
ਹਾਂ ਹਾਂ ਹਾਂ, ਹਾਂਜੀ ਹਾਂਜੀ,
ਤੇ ਚਾਰੇ ਥਣ ਵੈਸੇ ਮੇਰਾ ਭਰਾ, ਠੀਕ ਹੈ ਜੀ, ਟਿੱਪਣ ਦੀ ਕੋਈ ਮੁਸ਼ਕਲ ਨਹੀਂ ਆਉਂਦੀ ਕਿਸੇ ਭਰਾ ਨੂੰ। ਚਲੋ ਫਿਰ ਵੀ ਜਿੱਦਾਂ ਮਰਜ਼ੀ ਮੰਗਾ ਕੇ ਵੀ ਤੁਸੀਂ ਉੱਥੇ ਤਪਾ ਕੇ ਸੌਦਾ ਕਰ ਸਕਦੇ ਹੋ।
ਮੈਂ ਨਾ ਤਸੱਲੀ ਕਰਾ ਕੇ ਸੰਧੂ ਸਾਹਿਬ ਅਗਲੇ ਦੀ ਫੇਰ ਪੈਸੇ ਲੈ ਕੇ ਆਵਾਂਗੇ, ਹੋਰ ਦੱਸੋ ਕੀ ਕਹਿੰਦੇ ਜੀ।
ਬਸ ਜੀ ਬਸ।
ਹਾਂ, ਇਹ ਕਹਿਣ ਵਾਲੀਆਂ ਗੱਲਾਂ ਨਹੀਂ, ਲੱਦ ਕੇ ਲੈ ਵੀ ਜਾਵਾਂਗੇ ਆਪਾਂ।
ਹਾਂ
ਹਾਂ,
ਆਹ ਦੇਖੋ ਜੀ, ਠੀਕ ਆ। ਹਾਂ ਬੜੀ ਵੈਸੇ ਸੀਲ ਸੂਲ ਕਰਮਾਂ ਵਾਲੀ ਹੈ ਨਾ।
ਮੈਂ ਨਾ ਬੜੀ ਜ਼ਿਆਦੀ ਸੰਧੂ ਸਾਹਿਬ,
ਹਾਂ ਵੈਸੇ ਡਰਦੀ ਡੁੱਕਰਦੀ ਆ, ਬੰਦੇ ਬੈਠੇ ਨਾ ਦੋ ਤਿੰਨ ਇੱਥੇ।
ਆਹ ਓਦਾਂ ਕੋਈ ਚੱਕਰ ਨਹੀਂ ਸੰਧੂ ਸਾਹਿਬ।
ਆਹੋ ਲੈ ਵੀ ਪ੍ਰਦੀਪ ਇਹਦਾ ਮੁੱਲ?
ਮੁੱਲ ਸੰਧੂ ਸਾਹਿਬ ਇਹਦਾ ਅੱਜ ਛੋਟਾ ਜਿਹਾ ਕਰਨਾ ਆਪਾਂ, ਦੇ ਦਈਏ 45,000 ਦੀ।
ਹਾਂ 45 ਦੀ।
ਆਹ
ਨਹੀਂ ਸਹੀ ਸਹੀ ਕਰ ਯਾਰ ਕੋਈ ਗੱਲਬਾਤ ਹੈ, ਕਰ ਦਈਏ ਜਾਇਜ਼ ਆ, ਦੇ ਦਈਏ 40 ਦੀ।
ਤੂੰ ਹੀ ਕਰਾਓ ਅੱਜ ਜੋ ਕਰਾਉਣਾ, ਮੈਂ ਨਾ ਐਂਡਲਾ ਪੀਸ 40 ਦੀ ਦੇ ਦਈਏ। ਹੈ
38 ਦੀ ਦੇ ਦੇ।
ਪਹੁੰਚ ਕਰ ਦਈਏ 100 ਕਿਲੋਮੀਟਰ, ਹੋਰ ਦੱਸੋ।
ਕਿੰਨੇ ਦੀ?
ਜਿੰਨੇ ਦੀ ਤੁਸੀਂ ਆਖਿਆ 38 ਦੇ ਦਾਂਗੇ, ਹੋਰ ਦੱਸੋ ਕੀ ਹਾਂ, ਕਰ ਦਾਂਗੇ ਸੰਧੂ ਸਾਹਿਬ।
38 ਦੀ ਕਰਦੇ ਆ। ਲਓ ਵੀ 38,000 ਦੀ ਹੈ।
ਤੇ ਦੇਣੀ ਨਹੀਂ ਇੰਨੇ ਦੀ ਕਿਸੇ ਨੇ, ਵੇਖ ਲਓ।
ਹਾਂ, ਪ੍ਰਦੀਪ ਦੇ ਰਿਹਾ।
ਮੈਂ ਨਾ ਆਪਾਂ ਹੀ ਦੇ ਰਹੇ ਸੰਧੂ ਸਾਹਿਬ, ਤੇ ਮਿਲਣੀ ਵੀ ਇੱਥੋਂ ਹੀ ਆ।
38,000 ਦੀ। ਆ ਕਰੋ ਚੈੱਕ, 38,000 ਦੀ ਇਹ ਪਹੁੰਚ ਹੋ ਜੂਗੀ 100 ਕਿਲੋਮੀਟਰ ਤੱਕ, ਠੀਕ ਹੈ ਜੀ। ਤੇ ਬਾਕੀ ਵੈੜ ਮੇਰਾ ਭਰਾ ਵੇਖ ਲਓ, ਦੂਜਾ ਸੂਆ, ਹਾਈਟ ਮੀਡੀਅਮ ਦੇ ਵਿੱਚ ਆ, ਰੰਗ ਰੁੰਗ ਪ੍ਰੋਪਰ ਤੁਹਾਨੂੰ ਦਿਖਾਤਾ, ਬਿਸਕੁਟੀ ਬਰਾਊਨ ਜਿਹਾ ਰੰਗ ਆ ਕਰਮ ਵਾਲੀ ਦਾ।
ਆਉਂਦੀ ਜਰਸੀ ਕ੍ਰਾਸ ਹੀ ਆ ਉਹਦਾ।
ਤੇ ਹਾਂ, ਕ੍ਰੋਸ ਅੰਗ ਦੇ ਵਿੱਚ ਆ, ਜਰਸੀ ਕ੍ਰੋਸ ਕੋਈ ਮੰਨ ਲੇ, ਠੀਕ ਆ। ਤੇ ਇਹ ਅੱਜ ਤਿੰਨ ਹੀ ਨਗ ਆ ਪ੍ਰਦੀਪ ਦੇ ਕੋਲ, ਤਿੰਨਾਂ ਨਗਾਂ ਦੀ ਪਹੁੰਚ ਦਾ ਜਿਹੜਾ ਰੇਟ ਆ ਤੁਹਾਨੂੰ ਦੱਸ ਦਿੱਤਾ, ਠੀਕ ਆ ਜੀ। ਜਿੰਨਾ ਜਿੰਨਾ ਸੂਆ, ਜਿੰਨੇ ਦਿਨ ਕ ਹਜੇ ਬਾਕੀ ਆ ਸੂਣ ਦੇ ਇਹਨਾਂ ਕਰਮ ਵਾਲੀਆਂ ਦੇ, ਠੀਕ ਆ ਜੀ, ਪ੍ਰੋਪਰ ਤੁਹਾਨੂੰ ਦੱਸ ਦਿੱਤੀ ਹੈ ਡਿਟੇਲ। ਜਿੱਦਾਂ ਮਰਜ਼ੀ ਤਸੱਲੀਆਂ ਕਰੀ ਚਲੋ, ਲੇਵੇ ਭਾਂਡੇ ਸਾਫ ਸੁਥਰੇ ਆ। ਚਲੋ ਜਾਨਵਰ ਆਉਂਦੇ ਰਹਿੰਦੇ ਆ, ਕੋਈ ਦੋ ਆ ਗਏ, ਚਾਰ ਨਗ ਆ ਗਏ, ਠੀਕ ਆ ਜੀ, ਉਹਦੀ ਪੁੱਛ ਗਿੱਛ ਕਰਦੇ ਰਿਹਾ ਕਰੋ। ਇੱਕ ਪ੍ਰਦੀਪ ਨੰਬਰ ਆਪਣੇ ਬੋਲ ਵੀਰ।
ਨੰਬਰ ਸੰਧੂ ਸਾਹਿਬ 8289016207 ਜੀ, ਦੂਜਾ ਨੰਬਰ 8283070125 ਜੀ।
ਠੀਕ ਹੈ ਮਹਾਰਾਜ।
ਹਾਂਜੀ।
ਸੋ ਧੰਨਵਾਦ ਦੋਸਤੋ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਦੇਖਣ ਦੇ ਲਈ, ਬਾਕੀ ਸ਼ੇਅਰ ਕਰ ਦਿਓ, ਹੋਰ ਵੀ ਵੀਰਾਂ ਤੱਕ ਕਵਰੇਜ ਪਹੁੰਚ ਸਕੇ। ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।